ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਨੇ ਜੀ ਦੁਪਹਿਰ ਦੇ ਢਾਈ ਵਜੇ ਦਾ ਟਾਈਮ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਅੱਜ ਲੱਗੇ ਹਾਂ ਜੀ ਆਪਾਂ ਪਿੰਜਰਿਆਂ ਦੀ ਸੈਟਿੰਗ ਕਰਨ। ਪਿੰਜਰਿਆਂ ਦੇ ਮਤਲਬ ਕਿ ਜਿੱਥੇ ਪਿੰਜਰਾ ਰੱਖਿਆ ਹੋਇਆ ਸੀ ਉੱਥੇ ਵੈਸੇ ਥਾਂ ਤੁਸੀਂ ਦੇਖਿਆ ਕੱਚਾ ਗਾ, ਪਰ ਉੱਥੇ ਥੱਲੇ ਇੱਟਾਂ ਚਿਣਨ ਲੱਗੇ ਆਂਗੇ, ਕਿਉਂਕਿ ਜਿਹੜੀ ਫੀਮੇਲ ਡੌਗ ਆ ਜੀ ਉੱਥੇ ਜ਼ਿਆਦਾ ਟੋਏ ਪੱਟ ਲੈਂਦੀਆਂ ਨੇ। ਫਿਰ ਉਹ ਟੋਏ ਪੱਟ ਕੇ ਮਤਲਬ ਮੀਂਹ ਆਉਂਦਾ ਫਿਰ ਉਹ 'ਚ ਪਾਣੀ ਭਰ ਜਾਂਦਾ। ਫਿਰ ਤਾਂ ਕਰਕੇ ਸੋਚਿਆ ਵੀ ਜਿਹੜੀਆਂ ਇੱਟਾਂ ਪਈਆਂ ਗੀਆਂ ਵੀ ਉਹਦੇ ਨੀਲਾ ਉਹਨਾਂ ਦੇ ਥੱਲੇ ਵੀ ਆਪਾਂ ਚਿਣਾਈ ਕਰ ਦਿੰਦੇ ਹਾਂ। ਅਤੇ ਨਾਲੇ ਉਹਦੇ ਨਾਲ ਫਿਰ ਇਹ ਹੈਗਾ ਵੀ ਥੱਲੇ ਜਦੋਂ ਮੀਂਹ ਆਉਂਦਾ ਉਹਦੇ ਪਾਣੀ ਨਹੀਂ ਆਊਗਾ। ਉੱਪਰੋਂ ਤਾਂ ਉਹਦੇ ਛੱਤ ਹੈਗੀ ਆ ਪਿੰਜਰੇ ਦੇ, ਪਰ ਥੱਲਿਓਂ ਯਾਨੀ ਕਿ ਫਿਰ ਪ੍ਰੋਬਲਮ ਆਉਂਦੀ ਸੀਗੀ। ਅਤੇ ਲੱਗੇ ਹਾਂ ਜੀ ਆਪਾਂ ਫਿਰ ਉਹਦੀ ਅੱਜ ਚਿਣਾਈ ਕਰਨ, ਅਤੇ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਅਤੇ ਅੱਜ ਬਾਕੀ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਆ ਜੀ, ਮੀਂਹ ਵਾਲਾ ਹੋਇਆ ਪਿਆ, ਬੱਦਲ ਹੋਇਆ ਪਿਆ, ਵਿੱਚ ਵਿੱਚ ਧੁੱਪ ਵੀ ਆ ਜਾਂਦੀ ਹੈ। ਹੁਣ ਵੀ ਸ਼ਾਇਦ ਤੁਹਾਨੂੰ ਕੈਮਰੇ ਸ਼ਾਇਦ ਦਿਖਦਾ ਹੋਵੇ, ਹਲਕੀਆਂ ਹਲਕੀਆਂ ਕਣੀਆਂ ਇਸ ਟਾਈਮ ਵੀ ਪੈ ਰਹੀਆਂ ਨੇ। ਕਦੇ ਬੱਦਲ ਹੋ ਜਾਂਦਾ, ਕਦੇ ਮੀਂਹ ਆ ਜਾਂਦਾ ਅਤੇ ਕਦੇ ਧੁੱਪ ਨਿਕਲ ਆਉਂਦੀ ਹੈ। ਚਲੋ ਜੀ ਆਪਾਂ ਕਰਦੇ ਵੀਡੀਓ ਸ਼ੁਰੂ। ਮਿਸਤਰੀ ਸਾਹਿਬ ਆ ਗਏ।
ਮੈਂ ਉੱਚਾ ਕਰਕੇ ਲਾਉਣਾ ਸੀਗਾ।
ਹੂੰ ਮੈਂ ਕਿਹਾ ਸੀ ਇਹਨੂੰ ਵੀ ਥੋੜ੍ਹਾ ਉੱਚਾ ਰੱਖ ਥੱਲੇ,
ਉਹ ਪਾਣੀ ਖੜ ਗਿਆ ਸੀਗਾ। ਅਗਲੇ ਮਿੱਟੀ ਖਿਲਾਰ ਦੇ।
ਉੱਚਾ ਰੱਖਿਆ ਸੀ।
ਮੈਂ ਥੋੜ੍ਹਾ ਉੱਚਾ ਰੱਖ।
ਮਿੱਟੀ ਖਿਲਾਰ ਹੋਏਗੀ।
ਪਤਾ ਕੀ ਹੈ, ਜਿਹੜਾ ਇੱਧਰਲਾ ਪਾਣੀ ਹੋਇਆ ਕਰੂਗਾ ਨਾ, ਜਦੋਂ ਫਰਸ਼ ਧੋਵਾਂਗੇ ਫਿਰ ਇਹ ਪਾਣੀ ਦੇ ਥੱਲੇ ਜਾਊਗਾ, ਫਿਰ ਇਹ ਗਿੱਲਾ ਹੋ ਜਾਊ ਥੋੜ੍ਹੇ ਥੱਲੇ
ਨਹੀਂ। ਨਹੀਂ।
ਕੁੱਤੀ ਦੇ ਥੱਲੇ ਜਿਹੜਾ ਪਿੰਜਰੇ 'ਚ ਆ, ਉਹ ਥਾਂ ਸਾਰਾ ਗਿੱਲਾ ਹੋ ਜਾਊ।
ਯਾਰ ਫਰਕ ਨਹੀਂ, ਥੋੜਾ ਜਿਹਾ ਤਾਂ ਇੱਧਰ ਪਿੰਜਰਾ ਰੱਖਾਂਗੇ, ਇੱਧਰ ਆਈ ਰੱਖਿਆ ਜੀ। ਆਹੀ ਕੀਤਾ ਹੋਇਆ ਆਪਾਂ। ਤੇ ਚਲੋ, ਇੱਟਾਂ ਸਿੱਟੀ ਚੱਲ ਜਾ, ਇੱਟਾਂ ਸਿੱਟੀ ਚੱਲੋ, ਉੱਪਰ ਲਾਉਂਦੇ ਫਿਰ।
ਕੰਧ ਨਾਲ ਪਾਣੀ ਪੂਰੇ ਸੰਭਾਲੇ ਕੰਧ ਨਾਲ। ਕੰਧ ਤੇ ਉੱਚਾ ਰੱਖ।
ਇਹ ਕਿਸ ਤਰ੍ਹਾਂ
ਅੱਛਾ।
ਇਹ ਤਾਂ ਆਹੀ ਹੁਣ ਰੋੜੇ ਜਿਹੇ ਇਹਦਾ ਪੁੱਤ ਰੱਖਿਆ ਹੋਇਆ ਕਰਦੇ
ਹਾਂ।
ਚਲੋ ਪਾਉ ਇੱਟਾਂ ਲਿਆਓ।
ਕੀ ਲਿਆਉ?
ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਨਾ ਭਰੀਆਂ ਪਈਆਂ ਲਿਆਉਣੀਆਂ, ਆਹ ਵਾਲੀਆਂ ਹੈਗੀਆਂ ਨਾ ਕੋਈ।
ਪਤਾ ਨਹੀਂ, ਮੈਂ ਤਾਂ ਦੇਖਿਆ ਨੀ। ਹਾਂ, ਉਹ ਤਾਂ ਭੱਜਣਾ ਹੀ ਸੀ। ਉਹ ਤਾਂ ਭੱਜਣਾ ਹੀ ਸੀ।
ਹਾਂ,
ਉਹ ਵੀ ਭੱਜ ਗਿਆ ਸੀ, ਮਿੰਟੂ ਵੀ ਭੱਜ ਗਿਆ।
ਲਿਆਓ ਫਿਰ।
ਇਹ ਜਿਹੇ ਲਿਆਵਾਂ ਜਿਹੜੇ ਅੱਧੇ ਅੱਧੇ ਹਨਾ।
ਲਿਆਓ ਲਿਆਓ।
ਹੱਥ ਭਰੇ ਰੱਖੀ, ਹੱਥ ਭਰੇ, ਹੱਥ ਭਰੇ ਰੱਖੀ ਨਾ ਸਾਰਾ ਮਾੜਾ।
ਹਾਂ, ਇੱਦਾਂ ਲੈ ਕੇ ਆਈ
ਕੰਮ ਤਾਂ ਹੈ ਹੀ ਨਹੀਂ ਕੋਈ ਹੁਣ, ਡਲ ਸਾਰੇ ਤੇ ਡਲੇ ਹਾਂ ਹੈ ਗੁੱਬੜ ਗੁੱਬੜ।
ਥੋੜਾ ਥੋੜਾ
ਥੋੜਾ ਥੋੜਾ ਕਿੱਥੇ
ਇੱਥੇ ਵੀ ਆ ਪਿਆ।
ਹੈ? ਹੈਲੋ ਓਏ ਇਹ ਆ ਇੱਟ ਦੇਖੋ ਕਿੰਨੀ ਚੌੜੀ ਹੈ। ਹਰਮਾਨ, ਆ ਇੱਟ ਦੇਖੋ ਕਿੰਨੀ ਚੌੜੀ ਹੈ, ਕਿੰਨੀ ਬੜੀ ਸਾਈਜ਼ ਵੀ ਦੇਖ ਇੱਟ ਦਾ ਵੱਡਾ ਹੈ।
ਇਹ ਦੱਬੀ ਗਈ, ਦੱਬੀ ਗਈ,
ਹਨਾ?
ਦੱਬੀ ਗਈ।
ਮੂੰਹ ਕਿੱਧਰ ਨੂੰ ਕਰਨਾ ਦਾ?
ਇੱਧਰ ਨੂੰ ਆਪਣੀ ਕੰਨੀ, ਮੇਰੀ ਕੰਨੀ। ਉਹ ਮੇਰੇ ਆਪਣੇ ਆਪ ਨਹੀਂ।
ਤੂੰ ਹੀ ਦੱਸ ਦੇ ਵੀ ਤੂੰ ਵੀ ਉਹ ਕਹਿੰਦੀ ਆ ਵੀ ਮੈਂ ਆਪਣੇ ਫੋਨ ਕਰ
ਅਰੇ ਚੱਲ ਕੁਛ ਨਹੀਂ ਐ ਚੱਕ
ਸਾਈਡ ਤੇ ਹੋ। ਚੱਲ ਘੁਮਾ ਦੇ ਇੱਧਰ ਨੂੰ।
ਬਸ
ਇੱਧਰ ਨੂੰ
ਚੱਲ
ਇੱਕ ਪਿੱਛੇ ਚੀਜ਼ ਲੈ ਜਾ ਲੋੜ।
ਬਸ
ਉੱਚਾ ਹੋ ਗਿਆ ਤਾਂ ਨਹੀਂ ਹੋਰ।
ਮੂਰ ਨਹੀਂ ਕਰ
ਗੱਲ ਨਹੀਂ ਕਰਾਈ ਉਹਨੇ।
ਮੂਰ ਬਣਾਉਣਾ ਪਿਆ।
ਥੋੜੀ ਜਿਹੀ ਮਿੱਟੀ ਦਾ ਛੱਟਾ ਦੇ ਦੇ, ਸਾਰਾ ਵਿੱਚ ਪੈ ਜੂ, ਖੱਡਾ ਜਿਹਾ ਭਰ ਜਾਣਗੇ।
ਦੇ ਮੂਰ ਬਣਾਉਣਾ ਪਊ।
ਕਿਉਂ?
ਜਿੰਮੀ ਦਾ ਕੀ ਹੋਣਾ?
ਜੇ ਮੈਨੂੰ ਇੱਕ ਪਾਸੇ ਇੱਧਰ ਹੋਰ ਉੱਧਰ ਨੂੰ ਕਰ ਦੇਣ, ਜਿੰਮੀ ਇੱਧਰ ਬਹਿ ਜਾ ਕਰੂ।
ਤੇ ਉਹ ਉਹ ਸੂਣ ਵਾਲੇ ਧੁੱਪ ਧੁੱਪ ਪੈ ਗਈ ਉੱਥੇ।
ਫਿਰ ਇਹਨੂੰ ਇੱਧਰ ਨੂੰ ਕਰ ਦੇ।
ਧੁੱਪ 'ਚ ਤਾਂ ਹੁਣ ਉਹ ਬਹਿਣੀ ਵੀ ਨਹੀਂ ਇੱਥੇ।
ਛੇਤੀ ਕਰ, ਕਣੀਆਂ ਕੁਣੀਆਂ ਆਉਂਦੀਆਂ ਨੇ।
ਬਸ ਇੱਥੇ ਹੀ
ਲਓ ਜੀ, ਇੱਥੇ ਆਪਾਂ ਪਿੰਜਰੇ ਦੇ ਵਿੱਚ ਜਿਹੜੀਆਂ ਥੱਲੇ ਇੱਟਾਂ ਚਿਣਨੀਆਂ ਸੀ ਉਹ ਚਿਣਤੀਆਂ। ਤੇ ਇਹ ਚਿਣਨ ਦਾ ਕਾਰਨ ਤਾਂ ਸੀ ਜੀ, ਪਹਿਲਾਂ ਤਾਂ ਸੋਚਿਆ ਸੀ ਵੀ ਕੱਚੇ 'ਚ ਹੀ ਰੱਖਾਂਗੇ ਪਿੰਜਰਾ, ਫਿਰ ਜਿਹੜੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਛੋਟੇ ਵਾਲੇ ਫੀਮੇਲ ਡੌਗ ਬੈਠੀ ਹੈ, ਇਹ ਨਾ ਟੋਏ ਪੱਟ ਦਿੰਦੀ ਸੀ ਕੰਧ ਦੇ ਨਾਲ ਵੀ, ਤੇ ਟੋਏ ਪੱਟ ਕੇ ਮਤਲਬ ਪਿੰਜਰੇ ਤੋਂ ਹੀ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀਆਂ ਸੀ ਇਹ। ਤੇ ਫਿਰ ਉਹਦਾ ਕਰਕੇ ਫਿਰ ਅਸੀਂ ਤਾਂ ਕਰਕੇ ਇੱਟਾਂ ਰੱਖਤੀਆਂ ਹੁਣ ਨੀਚੇ। ਤੇ ਨਾਲ ਤਾਂ ਫਿਰ ਜਦੋਂ ਮੀਂਹ ਆਉਂਦਾ ਸੀਗਾ, ਉਹ ਤਾਂ ਉੱਪਰੋਂ ਤਾਂ ਇਹਦੀ ਛੱਤ ਹੈਗੀ ਆ, ਥੋੜ੍ਹਾ ਜਿਹਾ ਟੁੱਟਿਆ ਹੋਇਆ ਸੀਗਾ, ਉੱਥੇ ਚਾਦਰ ਰੱਖਤੀ ਆ। ਛੱਤ ਹੈਗੀ, ਉੱਪਰੋਂ ਨਹੀਂ ਇਹਦੇ ਪਾਣੀ ਆਉਂਦਾ, ਲੇਕਿਨ ਨੀਚੋਂ ਫਿਰ ਗਿੱਲਾ ਹੋ ਜਾਂਦਾ ਸੀ ਥਾਂ ਇਹਦਾ, ਤੇ ਫਿਰ ਤਾਂ ਕਰਕੇ ਫਿਰ ਅਸੀਂ ਇੱਟਾਂ ਇਹਦੇ ਚਿਣਤੀਆਂ। ਤੇ ਇਹ ਪੱਧਰ ਪਹਿਲਾਂ ਅਰਮਾਨ ਨੇ ਕੀਤਾ ਸਾਰਾ, ਤੇ ਉਹਨੇ ਪੱਧਰ ਕਰਕੇ ਫਿਰ ਮੈਂ ਨਾਲ ਹੈਲਪ ਮੈਂ ਕਰਵਾਤੀ, ਚਿਣ ਉਹਨੇ ਦਿੱਤੀਆਂ ਅਰਮਾਨ ਨੇ। ਤੇ ਇਹਦੇ ਵਾਸਤੇ ਜਿਹੜੀ ਆਹ ਫੀਮੇਲ ਡੌਗ ਆ ਰਹੀ ਹੈ ਜੀ, ਇਹਦੇ ਵਾਸਤੇ ਬਣਾਇਆ ਵੈਸੇ ਇਹ। ਤੇ ਵੈਸੇ ਤਾਂ ਇਹਨੂੰ ਹੁਣ ਕਿਉਂਕਿ ਪਰੇ ਰੱਖਿਆ ਹੁੰਦਾ, ਤੇ ਹੁਣ ਅੱਜ ਮੌਸਮ ਥੋੜ੍ਹਾ ਠੰਡਾ ਹੈਗਾ, ਤਾਂ ਕਰਕੇ ਹੁਣ ਇਹਦੇ ਵਿੱਚ ਤਾੜਤੀ ਇਹ। ਤੇ ਅੱਜ ਹੁਣ ਥੋੜ੍ਹਾ ਮੀਂਹ ਵੀ, ਕਣੀਆਂ ਵੀ ਪੈ ਰਹੀਆਂ ਨੇ, ਧੁੱਪ ਵੀ ਥੋੜ੍ਹੀ ਥੋੜ੍ਹੀ ਹੈਗੀ ਹੈ ਵਿੱਚ ਵਿੱਚ ਕਣੀਆਂ ਵੀ ਪੈ ਰਹੀਆਂ ਨੇ। ਤੇ ਲਓ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਕੰਪਲੀਟ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸੋ ਜੀ ਵੀਡੀਓ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਵਿੱਚ। ਤੁਸੀਂ ਆਹ ਦੇਖ ਸਕਦੇ ਹੋ ਜਿਹੜੀ ਆਹ ਫੀਮੇਲ ਡੌਗ ਹੈ ਜੀ, ਇਹ ਵੀ ਹੈ ਤਾਂ ਰਿਟਰੀਵਰ। ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿੱਦਾਂ ਵੀ ਇਹਦੇ ਇਹਦੇ ਨਾਲ ਵਾਲ ਕੱਟ ਕਰਤੇ। ਜਿਹੜੀ ਵੱਡੀ ਵਾਲੀ ਆ ਉਹਦੇ ਵਾਲ ਹਾਲੇ ਕੱਟ ਨਹੀਂ ਕਰੀ ਕਿਉਂਕਿ ਉਹ ਸੂਣ ਵਾਲੀ ਆ, ਫਿਰ ਉਹਦੇ ਬੱਚੇ ਉਹ ਸੇਲ ਕਰਨੇ ਆ, ਫਿਰ ਉਹ ਪਹਿਲਾਂ ਫੀਮੇਲ ਡੌਗ ਦੇਖਦੇ ਹੁੰਦੇ ਨੇ ਵੀ ਬਾਕੀ ਪਿਓਰ ਆ। ਤੇ ਜਿਹੜੀ ਇਹ ਵਾਲੀ ਆ, ਇਹ ਹਾਲੇ ਬੱਚੀ ਆ, ਇਹ ਸੱਤ ਅੱਠ ਮਹੀਨੇ ਦੀ ਆ। ਤੇ ਇਹਦੇ ਵਾਲ ਫਿਰ ਘਰੇ ਹੀ ਕੱਟ ਕਰਤੇ ਇਹਦੇ ਡੈਡੀ ਨੇ, ਤੇ ਉਹ ਜਾਣ ਕੇ ਪੂਛ ਦੇ ਉੱਤੇ ਥੋੜ੍ਹਾ ਜਿਹਾ ਵਾਲ ਰੱਖਦੇ, ਕਹਿੰਦੇ ਫਿਰ ਇਹ ਮੱਖੀਆਂ ਕਿਵੇਂ ਝੱਲੂਗੀ। ਤੇ ਜਿਹੜਾ ਮੂੰਹ ਤੇ ਆ ਉਦੋਂ ਫਿਰ ਟਾਈਮ ਹੋ ਗਿਆ ਸੀ ਧਾਰਾਂ ਦਾ, ਉਹ ਫਿਰ ਕੱਟ ਨਹੀਂ ਹੋਏ, ਵਿੱਚ ਹੀ ਰਹਿ ਗਿਆ। ਹੁਣ ਇੱਕ ਦਿਨ ਕਹਿੰਦੇ ਸੀ ਮੈਂ ਫ੍ਰੀ ਹੋ ਕੇ ਫਿਰ ਇਹਦੇ ਵਾਲ ਕੱਟ ਦੂੰਗਾ ਕਿਉਂਕਿ ਗਰਮੀ ਆ, ਫਿਰ ਉਦੋਂ ਦਾ ਹੁਣ ਥੋੜ੍ਹਾ ਘੱਟ ਹੌਂਕਦੀ ਆ। ਵੈਸੇ ਧੁੱਪ ਆ ਗਈ ਅਰਮਾਨ।
ਇਹ ਵੀ ਆ ਗਿਆ।
ਇਹਨੂੰ ਵੱਡੇ ਵਾਲੀ ਨੂੰ ਉਧਰ ਹੀ ਬੰਨ੍ਹ ਦੇ। ਚਲੋ ਜੀ, ਆਪਾਂ ਹੁਣ ਵੀਡੀਓ ਕਰਦੇ ਹਾਂ ਕੰਪਲੀਟ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਜੀ ਸਤਿ ਸ਼੍ਰੀ ਅਕਾਲ ਜੀ।